ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਇੰਗਲੈਂਡ ਸੋਹਣਾ ਖੇਡ ਕੇ ਆਇਆ ਹੈ। ਬਘੇਲੇ ਹੁਣੀ ਵੀ ਕਹਿੰਦੇ ਕਬੱਡੀ ਦੇ ਨਾਲ ਜੁੜੇ ਨੇ, ਭਲਵਾਨੀ ਦੇ ਨਾਲ ਜੁੜੇ ਨੇ ਔਰ ਇਸੇ ਪਿੰਡ ਦੇ ਵਿੱਚ ਵੱਡੀ ਜਿਮ ਤਿਆਰ ਕੀਤੀ ਹੈ। ਮਝੈਲ ਫਿਟਨੈਸ ਜਿਮ ਦਾ ਵੱਡਾ ਨਾਮ ਹੈ। ਔਰ ਪੈਂਦੀ ਹੋਈ ਰੇਡ ਟਾਵਰ ਸੁੱਗੇ ਵਾਲਾ। ਕੱਦ ਦੇਖੋ ਤੇ ਜੱਫਾ ਦੇਖੋ, ਕਮਾਲ ਹੋਈ ਹੈ।
ਲਓ ਵਾਹ ਵੀ ਸੁੱਗੇ ਵਾਲਿਆ, ਜਿਹਨੂੰ ਜਿਹਨੂੰ ਸੁੱਗੇ ਵਾਲੇ ਟਾਵਰ ਦਾ ਜੱਫਾ ਵਧੀਆ ਲੱਗਿਆ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ। ਇਧਰਲੇ ਪਾਸੇ ਵੱਡਾ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਦਾਤਾ ਬੰਦੀ ਛੋੜ ਸੋਹਣਿਆਂ ਦੇ ਸੁਲਤਾਨ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਮੁਬਾਰਕ ਚਰਨ ਪੈਣ ਦੀ ਖੁਸ਼ੀ ਵਿੱਚ ਵੱਡਾ ਨਗਰ ਤੇ ਵੱਡਾ ਖੇਡ ਮੇਲਾ ਹੈ। ਲਓ ਚੰਬਿਆ ਰੇਸ਼ਮ ਇੱਕ ਤਗੜੇ ਨੰਬਰ ਦਾ ਵਾਧਾ ਕਰ ਗਿਆ। ਵੱਡੇ ਛੋਟੇ ਵੀਰ ਵੱਡਾ ਮਾਲ ਆ ਗਏ ਹੈ।
ਅੱਜ ਦੇ ਸਮੇਂ ਦਾ ਦੁਨੀਆ ਦਾ ਸਭ ਤੋਂ ਮਹਿੰਗਾ ਰੇਡਰ ਸਾਹਮਣੇ ਇੱਧਰਲੀ ਸਾਈਡ ਤੁਹਾਡੇ ਪਿੰਡ ਦਾ ਜਾਇਆ ਮਹਾਂਪੁਰਸ਼ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਉਹਨਾਂ ਦੇ ਆਸ਼ੀਰਵਾਦ ਸਦਕਾ ਖੇਡਦਾ ਹੈ। ਸਰਦਾਰ ਰਵੀ ਸ਼ੇਰ ਸਿੰਘ ਦਾ ਪੁੱਤਰ ਹੈ। ਬਾਜੂ ਭਲਵਾਨ ਨੇ ਵੀ ਪੁੱਤਾਂ ਵਰਗਾ ਪਿਆਰ ਦਾ ਸਾਹਮਣਾ ਕਰ ਰਹੀ ਹੈ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਕਬੱਡੀ ਕਲੱਬ ਸੁਰ ਸਿੰਘ ਪਲੱਸ ਫਰੰਦੀਪੁਰ ਤੇ ਮੁਕਾਬਲਾ ਆਈਕੇ ਟੀਮ ਦੇ ਲਈ ਖੇਡੇ ਹੈ। ਸਰਹਾਲੀ ਸਾਹਿਬ ਦਾ ਭੀਰਾ ਇਹ ਭੀਮ ਨੂੰ ਜੱਫਾ ਲਾਵੇਗਾ ਕਿ ਨਹੀਂ, ਲੱਗਦਾ ਹੋਇਆ ਜ਼ੋਰ, ਸੰਘਰਸ਼ ਜਾਰੀ ਹੈ। ਘਰਿਆਲੇ ਅਕੈਡਮੀ ਦੇ ਖਿਡਾਰੀ ਨੇ ਤੇ ਪੁਆਇੰਟ ਜਿਹੜਾ ਸਰਹਾਲੀ ਸਾਹਿਬ ਵਾਲਾ ਵੀਰਾ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜ ਚੁੱਕਿਆ ਹੈ। ਕੋਟਲੀ ਵਾਲਾ ਨੌਜਵਾਨ ਆ ਗਿਆ।
ਸਾਬਾ ਸਾਬਾ ਕੀੜੀ ਅਫਗਾਨੇ ਵਾਲਾ ਕਬੱਡੀ ਪਾ ਰਿਹਾ। ਗੁਰੂ ਕੀਆਂ ਲਾਡਲੀਆਂ ਫੌਜਾਂ, ਗੁਰੂ ਕੀਆਂ ਲਾਡਲੀਆਂ ਫੌਜਾਂ, ਮਹੱਲਾ ਵੀ ਸਜਾਇਆ ਜਾਵੇਗਾ। ਆਓ ਸਾਹਮਣੇ ਵੱਡੀਆਂ ਗੱਲਾਂ, ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਛੋਟਾ ਗੁਰਦਿੱਤ ਟਾਰਜਨ, ਲਓ ਸਾਹਮਣੇ ਫਤਿਆ। ਲਓ ਗੱਲ ਚੱਲਦੀ ਕੰਮੂ ਉਸਤਾਦ ਫਤਿਹਾਬਾਦ ਦੇ ਝੰਡੇ ਚੇਲੇ ਵਰਗੇ ਨਹੀਂ।
ਏ ਏ ਇੱਥੇ ਰੱਖ, ਕਿਆ ਬਾਤ ਬਾਈ ਜੀ।
ਇਹ ਇਹ ਆਓ ਸਾਹਮਣੇ ਆਵਾ ਨੰਬਰ ਰੇਟਰ ਦਾ ਗਿਆਨੀ ਭਗਵੰਤ ਸਿੰਘ ਸੂਰਮੇਟ ਤੇ ਗਿਆਨੀ ਗੁਰਚੇਤ ਸਿੰਘ ਗਿੱਲ ਦੁੱਗਣੀ ਤੇ ਗੱਲਾਂ ਗਿਆਨੀ ਗੁਰਿੰਦਰ ਸਿੰਘ ਬੈਂਕਾ ਜੀ ਦੀਆਂ ਚੱਲਦੀਆਂ। ਵੱਡੇ ਪਿਆਰ, ਵੱਡੇ ਆਸ਼ੀਰਵਾਦ ਭੇਜੇ ਆ। ਭੀਮ ਸੁਰ ਸਿੰਘ ਪਿੰਡ ਹੈ ਨੌਜਵਾਨ ਦਾ ਕਿ ਸੁਰ ਸਿੰਘ ਪਿੰਡ ਪਹਿਲਵਾਨਾਂ ਦਾ, ਇਹ ਸੂਰਬੀਰ ਜਵਾਨਾਂ ਦਾ, ਇਹ ਰਿਸ਼ੀ ਮੁਨੀ ਅਵਤਾਰਾਂ ਦਾ, ਇਹ ਨਿਹੰਗ ਸਿੰਘ ਸਰਦਾਰਾਂ ਦਾ। ਸਾਹਮਣੇ ਬੱਬਾ ਆ ਵੀ ਬੱਬਿਆ ਬੱਬਿਆ ਆ ਬੱਬਾ ਲਗਾ ਟੁੱਟ ਕੇ। ਆਉਣ ਵਾਲੇ ਸਮੇਂ ਵਿੱਚ ਵੱਡੀ ਗੱਡੀ ਦੇ ਨਾਲ ਵੱਡੇ ਸਨਮਾਨ ਹੋਣਗੇ। ਏ ਬੱਬਾ ਬੱਬਾ ਸੁਰ ਸਿੰਘ ਤੇ ਭੀਮ ਸੁਰ ਸਿੰਘ।
ਏ ਏ ਕਿਆ ਬਾਤ ਹੈ ਵੀ, ਇਹ ਪ੍ਰਭ ਸੰਧੂ ਹੈ।
ਵਾਹ ਓਏ ਬੱਬਿਆ।
ਇੱਕ ਬੇਨਤੀ ਕਰਨੀ ਹੈ ਬਈ, ਜਿਨ੍ਹਾਂ ਦੀ ਗਰਾਊਂਡ ਦੇ ਵਿੱਚ
ਜੂਨ ਦੇ ਖੁੱਲੇ ਸੱਦੇ ਲੈ ਕੇ ਆਏ, ਪੱਚੀ ਜੂਨ ਨੂੰ ਕਹਿੰਦੇ ਵੱਡਾ ਕਬੱਡੀ ਕੱਪ।
ਸਿੱਧਾ ਕਹਿ ਦਈਏ ਹਾੜ ਮਹੀਨੇ ਦੀ ਮੱਸਿਆ ਦਾ ਦਿਹਾੜਾ ਹੋਣਾ ਹੈ। ਆਓ ਫਰੰਦੀਪੁਰੀਆ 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 ਗੋਪੀ ਫਰੰਦੀਪੁਰੀਆ ਗੋਪੀ ਦੇ ਸਾਬਾ। ਹਟ ਜੋ ਪਿੱਛੇ, ਹਟ ਜੋ ਪਿੱਛੇ। ਵਾਹ ਵੀ ਸਾਬਿਆ ਸਾਬਾ ਗੱਲਾਂ।
ਉਹ ਸਾਹਮਣੇ ਚਰਚੇ ਵੱਡੇ ਨੇ, ਇਧਰਲੀ ਸਾਈਡ ਦੇਖਾਂ।
ਖੇਡ ਕਬੱਡੀ ਦਾ ਨਵਾਬ ਸੁਰ ਸਿੰਘ ਅੰਬਾ ਕਬੱਡੀ ਪਾ ਰਿਹਾ। ਹੁਣ ਦੇਖਾਂਗੇ ਫਰੰਦੀਪੁਰੀਆ ਡੱਕਣਾ ਤੇ ਆਹ ਡੱਕ, ਉਹ ਡੱਕ ਬਰਾਬਰ ਦਾ ਵੰਜ, ਪਰ ਇਧਰਲੀ ਸਾਈਡ ਆਓ ਸੁਰ ਸਿੰਘ ਪੰਬਾ। ਇਹਦੇ ਚਰਚੇ ਕਹਿੰਦੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਹੁੰਦੇ ਆ। ਜਿਵੇਂ ਕਹਿੰਦੇ ਪ੍ਰੋਫੈਸਰ ਕੌਸ਼ਲ ਸਾਹਿਬ ਜੀ ਨੇ ਕਿਹਾ ਵੀ ਬੱਬਿਆ ਸਾਰਾ ਟੱਬਰ ਹੀ ਪੈ ਗਿਆ।
ਲਓ ਸਰਪੰਚਾਂ ਦਾ ਮੁੰਡਾ ਸਰਦਾਰ ਧਰਮ ਸਿੰਘ ਸਰਪੰਚ ਨੂੰ ਮਾਣ ਹੈ ਆਪਣੇ ਬੱਬਰ ਸ਼ੇਰ ਸੁਪੁੱਤਰ ਦੀ ਖੇਡ ਉੱਪਰ। ਲਓ ਸਾਹਮਣੇ ਰੇਸ਼ਮ ਚੰਬੇ ਘੜਕੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਬਹੁਤ ਸ਼ਾਬਾਸ਼ ਹੈ, ਥੋੜਾ ਥੋੜਾ ਪਿੱਛੇ ਪਿੱਛੇ ਹਟ ਜੀਏ, ਪਰ ਆਕਾਸ਼ ਢਿੱਲੋਂ ਸੁਰ ਸਿੰਘੀਆ ਮੁੰਡਾ ਇੱਕ ਲਾ ਤਗੜਾ ਜੱਫਾ ਮੈਦਾਨ ਕਰ ਗਿਆ।
ਇਹ ਸਾਹਮਣੇ ਇਧਰਲੀ ਸਾਈਡ ਆਨੰਦਪੁਰ ਚੈਂਪੀਅਨਸ਼ਿਪ ਦਾ ਹੀਰੋ ਤੇ ਇਸੇ ਨਗਰ ਵਾਲਾ ਸੁਰ ਸਿੰਘ ਆਕਾਸ਼ ਐਨ ਚੋਟੀ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ।
ਤੇ ਕਬੱਡੀ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਮਹਿੰਗੇ ਮੁੱਲ ਦਾ ਮੋਟਰਸਾਈਕਲ ਦਾ ਜੇਤੂ ਤੁਹਾਡੇ ਪਿੰਡ ਦਾ ਅੰਬਾ ਬਣਿਆ। ਤਾੜੀਆਂ ਮਾਰ ਦਿਓ ਜ਼ੋਰਦਾਰ। ਸਤਾਰਾਂ ਲੱਖ ਤੋਂ ਲਾਗੇ, ਵੀਹ ਲੱਖ ਦੇ ਲਾਗੇ ਪਾਸੇ ਕੀਮਤ ਹੋਣੀ ਹੈ। ਇੱਕ ਪਾਸੇ ਛੋਟਾ ਗੁਰਦਿੱਤ, ਕਿਆ ਬਾਤ ਹੈ ਵੀ ਅੰਬਾ ਵਕਤ ਪੜਦਾ ਤੁਰਿਆ ਜਾਂਦਾ ਕਿ ਜਿਹੜਾ ਜਿੱਤ ਦਾ ਕਬੱਡੀ ਦੀਆਂ ਕਿੰਨੇ ਕਿੰਨੇ ਆਨੰਦ ਲੈਣੇ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਹਾਂ ਅੰਬਾ ਜੱਗੀ ਆ ਗਿਆ, ਜੱਗੀ ਛਾ ਗਿਆ, ਜੱਗੀ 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 ਆ ਗਿਆ, ਜੱਗੀ ਛਾ ਗਿਆ।
ਜੰਗੀ ਆ ਗਿਆ ਤੇ ਜੰਗੀ ਛਾ ਗਿਆ ਤੇ ਜੰਗੀ ਛਾ ਗਿਆ। ਜੰਗੀ ਦੀ ਰੇਡ ਹੈ, ਚਾਰਾਂ ਜਾਫੀਆਂ ਦੇ ਵਿੱਚ ਭੜਥੂ ਪਾ ਗਿਆ। ਆ ਜੰਗੀ ਆ ਗਿਆ, ਜਹਾਜ਼ ਆ ਗਿਆ, ਪਰ ਸਾਹਮਣੇ ਆ ਗੁਰਦਾਸਪੁਰੀਆ, ਪਰ ਸੰਮਾ ਪਹਿਲਵਾਨ ਫੈਸਲਾ ਕਰ ਗਿਆ ਇਹ ਨੰਬਰ ਜੰਗੀ ਦਾ।
ਸਮਾਂ ਕਹਿੰਦਾ ਨੰਬਰ ਜੰਗੀ ਦਾ। ਜਹਾਜ਼ ਲੈਂਡ ਹੋ ਗਿਆ ਮੈਨੂੰ ਲੱਗਦਾ।
ਬੜਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ।
ਓਏ ਜੰਗੀ ਦੀ ਖੇਡ ਵਧੀਆ ਲੱਗੀ।
ਪੁਰਸ਼ ਜੀਓ, ਕਬੱਡੀ ਪਾਉਣ ਨੂੰ ਖਾੜੇ ਦੇ ਵਿੱਚ, ਗਰਾਊਂਡ ਦੇ ਵਿੱਚ ਥਾਂ ਨਹੀਂ ਲੱਭ ਰਿਹਾ। ਬਹੁਤ ਜ਼ਿਆਦਾ ਇਕੱਠ ਹੈ ਦਰਸ਼ਕ ਵੀਰਾਂ ਦਾ। ਸੰਗਤਾਂ ਮਹਾਂਪੁਰਸ਼ਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀਆਂ। ਦੂਰ ਦਰਾਡੇ ਤੋਂ ਸੰਗਤਾਂ ਆਈਆਂ ਹੋਈਆਂ ਨੇ। ਇਧਰਲੀ ਸਾਈਡ ਕੁਛ ਫੁੱਟ ਚੋਬਰ ਕਬੱਡੀ ਪਾ ਰਿਹਾ ਹੈ ਤੇ ਸਾਹਮਣੇ ਬੱਬਾ ਫੇਰ ਆ ਬੱਬਾ ਕੋਸ਼ਿਸ਼ ਕਰਦਾ ਹੈ। ਸੁਰ ਸਿੰਘ ਪਿੰਡ ਵਾਲਾ ਭਰੀ ਬਗਲ, ਅੜੀ ਬਗਲ ਤੇ ਖੜੀ ਬਗਲ, ਕਿਆ ਬਾਤ ਹੈ ਜੀ।
ਲੋ ਇੱਥੇ ਇਹ ਸੁਰ ਸਿੰਘ ਆ ਪੰਮਾ ਜੀ ਨੇ ਜੱਫਾ ਲਾਤਾ।